ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸਾਰੰਗ ਕੀ ਬਾਰੀ। ਮਹੱਲਾ ਚੌਥਾ। ਰਾਈ ਮਹਿਮੈ ਹਸਨੇ ਕੀ ਧੁਨ। ਏਕ ਓਅੰਕਾਰ ਸਤਿਗੁਰ ਪ੍ਰਸਾਦਿ। ਸਲੋਕ ਮਹੱਲਾ ਦੂਜਾ। ਗੁਰ ਪੂੰਜੀ ਪਾਹੁ ਨਿਵਲ ਮਨ ਕੋਠਾ ਤਨ ਛਤੁ। ਨਾਨਕ ਗੁਰ ਬਿਨ ਮਨ ਕਾ ਤਾਗ ਨ ਉਘੜੈ, ਅਵਰ ਨ ਦੁ ਕੁੰਜੀ ਹੱਥ। ਮਹੱਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਵੇਦ, ਨਾ ਭੀਜੈ ਸੁਰਤੀ ਗਿਆਨੀ ਜੋਗ। ਨਾ ਭੀਜੈ ਸੋਗੀ ਕੀਤੈ ਰੋਜ, ਨਾ ਭੀਜੈ ਰੂਪੀ ਮਾਲੀ ਰੰਗ। ਨਾ ਭੀਜੈ ਤੀਰਥ ਭਵਿਐ ਨੰਗ, ਨਾ ਭੀਜੈ ਦਾਤੀ ਕੀਤੈ ਪੁੰਨ। ਨਾ ਭੀਜੈ ਬਾਹਰ ਬੈਠਿਆ ਸੁੰਨ, ਨਾ ਭੀਜੈ ਭਿੜ ਮਰੈ ਭਿੜ ਸੂਰ। ਨਾ ਭੀਜੈ ਕੇਤੈ ਹੋਵੈ ਧੂੜ। ਲੇਖਾ ਲਿਖੀਐ ਮਨ ਕੈ ਭਾਉ, ਨਾਨਕ ਭੀਜੈ ਸਾਚੈ ਨਾਇ। ਮਹੱਲਾ ਪਹਿਲਾ। ਭਵ ਨਵ ਛੇ ਖਟ ਕਾ ਕਰੈ ਵਿਚਾਰੀ, ਨਿਸ ਦਿਨ ਉਚਰੈ ਭਾਰ ਅਟਾਰੀ। ਤਿਨ ਭੀ ਅੰਤ ਨਾ ਪਾਇਆ ਤੋਹਿ, ਨਾਮ ਬਿਹੂਣ ਮੁਕਤ ਕਿਉ ਹੋਇ। ਨਾਭ ਕਮਲ ਨਾਭ ਵਤ ਬ੍ਰਹਮੈ ਅੰਤ ਨ ਜਾਣਿਆ, ਗੁਰਮੁਖ ਨਾਨਕ ਨਾਮ ਪਛਾਣਿਆ। ਪਉੜੀ। ਆਪੇ ਆਪ ਨਿਰੰਜਨਾ ਜਿਨ ਆਪ ਉਪਾਇਆ, ਆਪੇ ਖੇਲ ਰਚਾਇ ਓਨ ਸਭ ਜਗ ਸਵਾਇਆ। ਤ੍ਰੈਗੁਣ ਆਪ ਸਿਰਜਿਆ ਮਾਇਆ ਮੋਹ ਵਧਾਇਆ, ਗੁਰ ਪ੍ਰਸਾਦੀ ਉਬਰੈ ਜਿਨ ਭਾਣਾ ਭਾਇਆ। ਨਾਨਕ ਸਾਚੇ ਵਰਤਦਾ ਸਭ ਸੱਚ ਸਮਾਇਆ। ਸ਼ਲੋਕ ਮਹੱਲਾ ਦੂਜਾ। ਆਪ ਉਪਾਏ ਨਾਨਕਾ ਆਪੇ ਰਖੈ ਬੀਖ, ਮੰਦਾ ਕਿਨੋ ਆਖੀਐ ਜਾ ਸਭਨਾ ਸਾਹਿਬ ਏਕ। ਸਭਨਾ ਸਾਹਿਬ ਏਕ ਹੈ ਵੇਖੈ ਧੰਦੈ ਲਾਇ, ਕਿਸੈ ਥੋੜਾ ਕਿਸੈ ਅਗਲਾ। ਖਾਲੀ ਕੋਈ ਨਾਹੀ ਆਵੈ ਨੰਗੈ ਜਾਹੀ, ਨੰਗੈ ਵਿਚੈ ਕਰੈ ਵਿਥਾਰੀ। ਨਾਨਕ ਹੁਕਮ ਨ ਜਾਣੀਐ ਅੱਗੈ ਕਾਈ ਕਾਰ। ਮਹੱਲਾ ਪਹਿਲਾ। ਜਿਨਸ ਥਾਪਿ ਜੀਆਂ ਕੋ ਭੇਜੈ, ਜਿਨਸ ਥਾਪ ਲੈ ਜਾਵੈ। ਆਪੈ ਥਾਪ ਉਥਾਪੈ ਆਪੈ ਤੇ ਵੇਸ ਕਰਾਵੈ। ਜੇਤੇ ਜੀਅ ਫਿਰੈ ਅਵਧੂਤੀ ਕਾ ਆਪੇ ਭਿਖਿਆ ਪਾਵੈ। ਲੇਖੈ ਬੋਲਣ ਲੇਖੈ ਚੱਲਣ ਕਾਇਤ ਕੀਜੈ ਦਾਵੈ। ਕਾਇਤ ਕੀਚੈ ਦਾਵੈ। ਮੂਲ ਮਤਿ ਪਰਵਾਣਾ ਇਹੋ, ਨਾਨਕ ਆਖ ਸੁਣਾਈ। ਕਰਨੀ ਉਪਰ ਹੋਇ ਪਾਵਸੀ, ਜੇ ਕੋ ਕਹੈ ਕਹਾਈ। ਪਉੜੀ। ਗੁਰਮੁਖ ਚਲਤ ਉਪਾਇ ਓਨ ਗੁਣ ਪ੍ਰਗਟਿ ਆਇਆ, ਗੁਰਬਾਣੀ ਸਰਬ ਉਚਰੈ ਹਰਿ ਮਨ ਵਸਾਇਆ। ਸਕਤ ਗਈ ਭਰਮ ਕਟਿਆ, ਸਿਵ ਜੋਤਿ ਜਗਾਇਆ। ਜਿਨ ਕੈ ਪੋਤੈ ਪੁੰਨ ਹੈ ਗੁਰ ਪੁਰਖ ਮਿਲਾਇਆ। ਨਾਨਕ ਸਹਜੇ ਮਿਲ ਰਹੇ ਹਰਿ ਨਾਮ ਸਮਾਇਆ। ਨਾਨਕ ਸਹਜੇ ਮਿਲ ਰਹੇ ਹਰਿ ਨਾਮ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।